ਗੋਨਿਆਣਾ ਮੰਡੀ ਵਿਖੇ ਸੀਵਰੇਜ ਦੀ ਸਮੱਸਿਆ ਤੋਂ ਪਰੇਸ਼ਾਨ ਲੋਕਾਂ ਕੀਤੀ ਨਗਰ ਕੌਂਸਲ ਦੇ ਖਿਲਾਫ ਨਾਅਰੇਬਾਜ਼ੀ ਅਤੇ ਪੱਕਾ ਹੱਲ ਕਰਨ ਦੀ ਕੀਤੀ ਮੰਗ। ਮਾਮਲਾ ਗੋਨਿਆਣਾ ਮੰਡੀ ਦੇ ਬੱਸ ਸਟੈਂਡ ਦੇ ਨੇੜੇ ਦਾ। ਸ਼ਨੀਵਾਰ ਨੂੰ 4 ਵਜੇ ਦੇ ਲਗਭਗ ਗੋਨਿਆਣਾ ਮੰਡੀ ਦੇ ਬੱਸ ਸਟੈਂਡ ਦੇ ਨੇੜੇ ਦੇ ਦੁਕਾਨਦਾਰਾਂ ਨੇ ਬੋਲਦਿਆਂ ਕਿਹਾ ਕਿ ਇੱਥੇ ਨੇੜੇ ਹਲਵਾਈ ਦੀਆਂ ਦੁਕਾਨਾਂ ਹਨ, ਜਿਸ ਦੇ ਕਾਰਨ ਸੀਵਰ ਅਕਸਰ ਹੀ ਬੰਦ ਰਹਿੰਦੇ ਹਨ ਅਤੇ ਇੱਥੇ ਇਹਨਾਂ ਦੇ ਦੁਕਾਨਾਂ ਦੇ ਵਿੱਚ ਆਪਣਾ ਗਾਹਕ ਨਹੀਂ ਵੜਦੇ, ਇੱਥੇ ਲੋਕਾਂ ਨੂੰ ਲੰਘਣਾ ਵੀ ਮੁਸ਼ਕਲ ਹੋ ਜਾਂਦਾ ਹੈ। ਜਿਸ ਨੂੰ ਲੈ ਕੇ ਉਹਨਾਂ ਵੱਲੋਂ ਕਈ ਵਾਰੀ ਨਗਰ ਕੌਂਸਲ ਦੇ ਨਾਲ ਸੰਪਰਕ ਕੀਤਾ, ਲੇਕਿਨ ਉਹ ਵਾਰ-ਵਾਰ ਇਸ ਦੇ ਵਿੱਚੋਂ ਇਹਦਾ ਹੱਲ ਕਰਦੇ ਹਨ, ਲੇਕਿਨ ਇਸ ਦਾ ਕੋਈ ਪੱਕਾ ਹੱਲ ਨਹੀਂ ਕੀਤਾ ਜਾਂਦਾ ਅਤੇ ਹੁਣ ਉਹਨਾਂ ਵੱਲੋਂ ਵੀ ਹੱਥ ਖੜ੍ਹੇ ਕਰ ਦਿੱਤੇ ਹਨ। ਇਸ ਨੂੰ ਲੈ ਕੇ ਉਹਨਾਂ ਵੱਲੋਂ ਨਗਰ ਕੌਂਸਲ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ।
ਨਗਰ ਕੌਂਸਲ ਮੁਰਦਾਬਾਦ! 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 ਨਗਰ ਕੌਂਸਲ ਮੁਰਦਾਬਾਦ!
ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਹਰਜਿੰਦਰ ਸਿੰਘ ਹੈ ਜੀ।
ਬਾਈ ਜੀ, ਇਹ ਜਿਹੜੀ ਸੀਵਰੇਜ ਦੀ ਸਮੱਸਿਆ ਹੈ, ਕੀ ਕਾਰਨ ਹੈ?
ਸਮੱਸਿਆ ਤਾਂ ਬਾਈ ਜੀ ਯਾਰ ਇਹ ਹੈ ਵੀ ਇਹ ਬੰਦ ਹੋ ਜਾਂਦਾ ਹੈ ਸੀਵਰੇਜ, ਤੇ ਪਿੱਛੋਂ ਤੋਂ ਜਿਹੜੇ ਹਲਵਾਈ ਆ ਉਹਨਾਂ ਦਾ ਪਾਣੀ ਬਹੁਤ ਜ਼ਿਆਦਾ ਆਉਂਦਾ ਜੀ। ਚਾਰ ਦੁਕਾਨਾਂ ਹਲਵਾਈਆਂ ਦੀਆਂ ਜੀ, ਤੇ ਉਹ ਖੰਡ ਖੁੰਡ ਵਿੱਚ ਸਿੱਟੀ ਜਾਂਦੇ ਆ, ਇਹ ਬੰਦ ਹੋ ਜਾਂਦਾ ਹੈ, ਖੰਡ ਗਰਮ ਹੁੰਦੀ ਆ, ਬਾਅਦ ਚ ਠਰ ਕੇ ਬੰਦ ਕਰਦੇ ਸੀਵਰੇਜ ਨੂੰ, ਇਹ ਓਵਰਫਲੋ ਹੋ ਜਾਂਦਾ ਹੈ।
ਹੁਣ ਵੀ ਦੇਖੋ ਆ ਰਿਹਾ, ਦੇਖੋ ਕਿੰਨਾ ਆਈ ਜਾਂਦਾ, ਕਿਵੇਂ ਦੇਖੋ। ਮਲਕੀਤ
ਆਉਂਦੇ ਆ ਕਮੇਟੀ ਵਾਲੇ, ਕੱਢ ਜਾਂਦੇ ਆ। ਇਹਦਾ ਕੋਈ ਪੱਕਾ ਹੱਲ ਨਹੀਂ ਕੀਤਾ ਨੇ ਹਜੇ ਤੱਕ।
ਆਇਆ ਸੰਦੀਪ?
ਅਸੀਂ ਬਹੁਤ ਮੰਗ ਤਾਂ ਇਹ ਕਹਿੰਦੇ ਸਾਡਾ ਜੀ ਮਤਲਬ ਹੱਲ ਕੀਤਾ ਜਾਵੇ, ਇਹਦਾ ਸਮੱਸਿਆ ਦਾ ਹੱਲ ਹੋ ਜੇ ਕੋਈ।
ਨਗਰ ਕੌਂਸਲਰ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਲੋਕ ਪਰੇਸ਼ਾਨ ਹੁੰਦੇ ਆ, ਅਸੀਂ ਦੁਕਾਨਦਾਰ ਬਹੁਤ ਪਰੇਸ਼ਾਨ ਹੋ ਜਾਂਦੇ ਜੀ।
ਗਾਹਕ ਨਹੀਂ, ਬੁਰਾ ਹਾਲ ਹੈ ਜੀ, ਕੰਮ ਨਹੀਂ ਕੋਈ ਚੱਲਦਾ ਜੀ।
ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਮਲਕੀਤ ਸਿੰਘ।
ਬਾਈ ਜੀ, ਇਹ ਜਿਹੜਾ ਸੀਵਰੇਜ ਦਾ ਪਾਣੀ ਹੈ, ਇਹਦੀ ਕੀ ਸਮੱਸਿਆ ਤੁਹਾਨੂੰ?
ਸਮੱਸਿਆ ਸਾਰੀਆਂ ਦੁਕਾਨਾਂ ਦਾ ਜੀ।
ਤੁਸੀਂ ਨਗਰ ਕੌਂਸਲਰ ਤੱਕ ਪਹੁੰਚ ਕਿਉਂ ਨਹੀਂ ਕਰਦੇ ਸਰ?
ਗਏ ਸੀ, ਸਾਡੀ ਗੱਲ ਹੀ ਨਹੀਂ ਸੁਣੀ।
ਬਹੁਤ ਵਾਰੀ ਜਾ ਕੇ ਆਏ ਜੀ, ਸੁਣਵਾਈ ਨਹੀਂ ਹੁੰਦੀ ਜੀ।
ਗਾਹਕ ਨਹੀਂ ਵੜਦਾ ਜੀ।
ਕੋਈ ਲਿਖਤੀ ਰੂਪ 'ਚ ਦਿੱਤਾ ਉਹਨਾਂ ਨੂੰ?
ਉਹ ਕਹਿੰਦੇ ਅਸੀਂ ਕਰਾ ਕਢਾ ਕੇ ਲੈ ਜਾਂਦੇ ਆ, ਉਹ ਲੈ ਜਾਂਦੇ ਆ ਨਾਲ ਦੀ ਨਾਲ ਫੇਰ ਉਹ ਪਿੱਛੋਂ ਪਾਣੀ ਦੇਖੋ ਕਿੰਨਾ ਆ ਰਿਹਾ, ਚੈੱਕ ਕਰੋ
ਮੁੜ ਕੇ ਭਰ
ਪ੍ਰਧਾਨ ਜੀ ਨੂੰ ਮਿਲ ਕੇ ਆਏ ਆ, ਪ੍ਰਧਾਨ ਜੀ ਨੂੰ ਮਿਲੇ ਗਏ।
ਹਲਵਾਈਆਂ ਦਾ। ਪ੍ਰਧਾਨ ਜੀ ਨੂੰ ਮਿਲ ਕੇ ਆਏ ਆ, ਉਹ ਕਹਿੰਦੇ ਜੀ ਅਸੀਂ ਕਰਾਂਗੇ ਹੱਲ, ਕਰਾਂਗੇ ਹੱਲ।
ਨਹੀਂ, ਨਗਰ ਕੌਂਸਲਰ ਕੀ ਆਂਦੀ ਹੈ ਤੁਹਾਨੂੰ?
ਤੁਸੀਂ ਦੁਕਾਨਾਂ ਮੂਹਰੇ ਪਾਣੀ ਦੇਖੋ ਖੜਾ, ਕੀ ਹਾਲ ਹੈ।
ਅੱਜ ਉਹ ਜਵਾਬ ਦੇ ਗਏ ਜੀ, ਅੱਜ ਜਵਾਬ ਦੇ ਗਏ, ਕਹਿੰਦੇ ਸਾਡੇ ਹੱਥ ਖੜੇ ਆ, ਅਸੀਂ ਨਹੀਂ ਇਹ
ਕਿਰਾਏ ਤੇ ਦੁਕਾਨਾਂ ਸਾਡੀਆਂ, ਹੱਥ ਖੜੇ ਆ, ਸਾਡੇ ਕੋਲ ਕੋਈ ਹੱਲ
ਅਸੀਂ ਕਰ
ਕੰਮ ਕਰ ਸਕਦੇ।
ਨਹੀਂਗਾ।
ਅੱਜ ਸਾਡਾ ਜਵਾਬ ਆ ਬਿਲਕੁਲ, ਕਹਿੰਦੇ ਅਸੀਂ ਇਹ ਹੱਲ ਸਾਡੇ ਕੋਲ ਹੈ ਹੀ ਨਹੀਂ, ਕਹਿੰਦੇ ਬਿਲਕੁਲ ਹੀ ਹੱਲ ਹੈ
ਗੰਦਾ ਪਾਣੀ ਹੈ।
ਅੰਦਰ ਦੁਕਾਨਾਂ 'ਚ ਪਾਣੀ ਵੜੀ ਜਾਂਦਾ ਦੇਖੋ,
ਨਹੀਂ। ਪ੍ਰਧਾਨ ਜੀ ਨਾਲ ਗੱਲ ਕੀਤੀ ਸੀ, ਪ੍ਰਧਾਨ ਜੀ ਕਹਿੰਦੇ ਤੁਸੀਂ ਆਪਦਾ ਕੋਈ ਹੱਲ ਹੈਗਾ ਤਾਂ ਕਰ ਲਓ, ਪਰ ਸਾਡੇ ਵਾਸਤੇ ਕੰਮ ਬਾਹਰ ਹੋ ਗਿਆ ਕਹਿੰਦੇ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਮੇਸ਼ ਕੁਮਾਰ ਜੀ।
ਵੀਰ ਜੀ, ਇਹ ਜਿਹੜੀ ਸੀਵਰੇਜ ਦੀ ਸਮੱਸਿਆ ਆ ਰਹੀ ਹੈਗੀ ਹੈ, ਤੁਸੀਂ ਨਗਰ ਕੌਂਸਲਰ ਤੱਕ ਪਹੁੰਚ ਕੀਤੀ ਕਿ ਨਹੀਂ?
ਪਹੁੰਚ ਕੀਤੀ ਸੀਗੀ, ਫੋਨ ਵੀ ਕੀਤਾ ਸੀਗਾ, ਠੀਕ ਹੈ ਜੀ। ਆਉਂਦੇ ਆ, ਟੈਂਕੀ ਭਰ ਕੇ ਲੈ ਜਾਂਦੇ ਆ। ਅੱਜ ਤਾਂ ਫਿਰ ਉਹਨਾਂ ਦੇ ਹੱਥ ਹੀ ਖੜ੍ਹੇ ਆ ਜੀ। ਉਹ ਜਵਾਬ ਹੀ ਦੇ ਕੇ ਸਾਡੇ ਕੰਮੋਂ ਵੱਸੋਂ ਬਾਹਰ ਹੈਗਾ, ਤੁਸੀਂ ਆਪਦਾ ਹੱਲ ਵੇਖੋ। ਆਹ ਵੇਖੋ ਸਾਹਮਣੇ, ਉਹ ਨਿਗਾਹ ਮਾਰੋ ਜੀ, ਉਹ ਬਿਜਲੀ ਦਾ ਖੰਭਾ ਜੀ, ਲੋਕ ਲੰਘਦੇ ਆ, ਕੋਈ ਵੀ ਕਦੇ ਹਾਦਸਾ ਵਾਪਰ ਸਕਦਾ ਜੀ, ਕਿਸੇ ਜਾਨ ਮਾਲ ਦਾ ਨੁਕਸਾਨ ਹੈ ਜੀ, ਥੱਲੇ ਪਾਣੀ ਹੈ ਜੀ।
ਹੱਥ ਪਾ ਕੇ ਪਾਣੀ ਹੈਗਾ।
ਨਹੀਂ, ਨਗਰ ਕੌਂਸਲਰ ਨੇ ਸਾਫ਼ ਤੌਰ ਤੇ ਜਵਾਬ ਦਿੱਤਾ।
ਅੱਜ ਹੱਥ ਖੜ੍ਹੇ ਕਰ ਗਏ ਜੀ ਬਸ। ਉਹ ਕਹਿੰਦੇ ਜੀ, ਕਹਿੰਦੇ ਸਾਡੇ ਵੱਸੋਂ ਬਾਹਰ ਹੈ, ਕਹਿੰਦੇ ਜੀ, ਕਹਿੰਦੇ ਸਵੇਰ ਦੇ ਫੋਨ ਕਰੀ ਜਾਂਦੇ ਜੀ।
ਤੇ ਸਵੇਰ ਦੇ ਫੋਨ ਕਰੀ ਜਾਂਦੇ।
ਦੁਕਾਨਾਂ 'ਚ ਪਾਣੀ ਵੜੀ ਜਾਂਦਾ।